ਜਿਨ੍ਹਾਂ ਨੇ ਫੂਡ ਭੰਡਾਰ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ ਹੋਵੇ, ਉਹਨਾਂ ਲੋਕਾਂ ਤੇ ਗੋਲੀਆਂ ਚਲਾਈਆਂ ਹੋਣ ਉਹਨਾਂ ਅਫਸਰਾਂ ਨੇ, ਤੇ ਉਹਨਾਂ ਨੂੰ ਪੰਦਰਾਂ ਅਗਸਤ ਨੂੰ ਇਹ ਰਾਸ਼ਟਰਪਤੀ ਅਵਾਰਡ ਦੇਗਾ ਸਨਮਾਨ ਕਰਦੇ ਆ। ਬਹੁਤ ਮਾੜੀ ਸਰਕਾਰ ਆ ਇਹ, ਇਸ ਤੋਂ ਵੱਧ ਮਾੜੀ ਸਰਕਾਰ ਕੋਈ ਆ ਨਹੀਂ ਸਕਦੀ।
ਵੀ ਇਹਨਾਂ ਇਹ ਕੰਮ ਪਹਿਲੀ ਵਾਰ ਹੋ ਰਿਹਾ ਵੀ ਆਪਣੇ ਦੇਸ਼ ਦੇ ਲੋਕਾਂ ਤੇ ਗੋਲੀ ਚਲਾਉਣ ਵਾਲਿਆਂ ਨੂੰ ਸਨਮਾਨਿਤ ਕੀਤਾ ਗਿਆ।
ਮੈਂ ਜਸਵੀਰ ਸਿੰਘ ਸਿੱਧੂਪੁਰ, ਸੂਬਾ ਸੀਨੀਅਰ ਮੀਤ ਪ੍ਰਧਾਨ, Punjab ਭਾਰਤੀ kisan ਯੂਨੀਅਨ ਏਕਤਾ ਸਿੱਧੂਪੁਰ ਵੱਲੋਂ, ਵੈਸੇ ਤਾਂ ਇਹ ਜਿਹੜਾ ਸਾਡਾ ਸਾਂਝਾ ਫੋਰਮ ਆ ਉਹਦੇ ਵੱਲੋਂ ਇਹ ਪ੍ਰੋਗਰਾਮ ਤਾਂ ਉਹ ਸਾਰੇ ਸਾਂਝੇ ਫੋਰਮ ਵੱਲੋਂ ਇਹ ਪ੍ਰੋਗਰਾਮ ਕਰਿਆ ਗਿਆ, ਜਿਹੜਾ ਅੱਜ ਇਹ ਮੋਦੀ ਦਾ ਪੁਤਲਾ ਸਾੜਿਆ ਗਿਆ, ਕਿਉਂਕਿ ਜਿਹੜੀ ਮੋਦੀ ਸਰਕਾਰ ਆ ਇਹ ਸਭ ਤੋਂ ਨਿਕੰਮੀ ਸਰਕਾਰ ਆ। ਤੁਸੀਂ ਸੁਣਿਆ ਹੋਊਗਾ ਵੀ ਉੱਨੀ ਸੌ ਉੱਨੀ ਦੇ ਵਿੱਚ ਬਾਹਰਲੇ ਅੰਗਰੇਜ਼ਾਂ ਨੇ ਸਾਡੇ ਭਾਰਤੀਆਂ ਤੇ ਗੋਲੀਆਂ ਚਲਾਈਆਂ ਤੀਆਂ ਜਲਿਆਂ ਵਾਲੇ ਬਾਗ ਦੇ ਵਿੱਚ। ਉਹ ਲੋਕ ਉੱਥੇ ਇਕੱਠੇ ਹੋਏ ਨੇ ਤੇ ਦੁਸਹਿਰੇ ਦਾ ਦਿਨ ਸੀ, ਉਹ ਵੀ ਐਜੀਟੇਸ਼ਨ ਕਰਦੇ ਸੀ, ਨਿਹੱਥੇ ਲੋਕ ਸੀ। ਸਾਡਾ ਖੂਨ ਖੌਲਦਾ ਸੀ ਜਦੋਂ ਅਸੀਂ ਉਦੋਂ ਪੜ੍ਹਦੇ ਹੁੰਦੇ ਸੀ ਕਿਤਾਬਾਂ ਦੇ ਵਿੱਚ ਕਿ ਅੰਗਰੇਜ਼ਾਂ ਨੇ ਸਾਡੇ ਭਾਰਤੀਆਂ ਨੂੰ ਕਿਸ ਤਰ੍ਹਾਂ ਨਿਹੱਥਿਆਂ ਤੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ। ਅੱਜ ਇਹ ਗੰਦੀ ਸਰਕਾਰ, bjp ਸਰਕਾਰ ਕਹੂੰਗਾ ਮੈਂ ਤਾਂ, ਇਹ ਸਰਕਾਰ ਉਹਨਾਂ ਪੁਲਿਸ ਅਫਸਰਾਂ ਨੂੰ ਰਾਸ਼ਟਰਪਤੀ ਅਵਾਰਡ ਦੇ ਗੱਲ ਸਨਮਾਨ ਕਰਨ ਜਾ ਰਹੀ ਹੈ ਪੰਦਰਾਂ ਅਗਸਤ ਨੂੰ, ਜਿਨ੍ਹਾਂ ਨੇ ਸਾਡੇ ਨਿਹੱਥੇ ਕਿਸਾਨਾਂ ਦੇ, ਜਿਹੜੇ ਕਿਸਾਨ ਆਪਣੀਆਂ bjp ਸਰਕਾਰ ਵੱਲੋਂ ਮੰਨੀਆਂ ਹੋਈਆਂ ਮੰਗਾਂ ਲਾਗੂ ਕਰਾਉਣ ਵਾਸਤੇ ਆਪਣੇ ਦੇਸ਼ ਦੀ ਰਾਜਧਾਨੀ ਵਿੱਚ ਜਾ ਰਹੇ, ਆਪਣੇ ਦੇਸ਼ ਦੇ ਲੋਕ ਹੋਣ ਜਿਨ੍ਹਾਂ ਨੇ ਫੂਡ ਭੰਡਾਰ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਪਾਇਆ ਹੋਵੇ, ਉਹਨਾਂ ਲੋਕਾਂ ਦੇ ਗੋਲੀਆਂ ਚਲਾਈਆਂ ਹੋਣ ਉਹਨਾਂ ਅਫਸਰਾਂ ਨੇ, ਤੇ ਉਹਨਾਂ ਨੂੰ ਪੰਦਰਾਂ ਅਗਸਤ ਨੂੰ ਇਹ ਰਾਸ਼ਟਰਪਤੀ ਅਵਾਰਡ ਦੇਗਾ ਸਨਮਾਨ ਕਰਦੇ ਆ। ਬਹੁਤ ਮਾੜੀ ਸਰਕਾਰ ਆ ਇਹ, ਇਸ ਤੋਂ ਵੱਧ ਮਾੜੀ ਸਰਕਾਰ ਕੋਈ ਆ ਨਹੀਂ ਸਕਦੀ।
ਜ਼ਿਲ੍ਹਾ ਯੂਥ ਕਨਵੀਨਰ fatehgarhsahib, ਭਾਰਤੀ kisan ਯੂਨੀਅਨ ਸਿੱਧੂਪੁਰ। ਅੱਜ ਅਸੀਂ ਇੱਕ ਸੰਯੁਕਤ kisan ਮੋਰਚਾ ਗੈਰ ਰਾਜਨੀਤਿਕ ਅਤੇ kisan ਮਜ਼ਦੂਰ ਮੋਰਚੇ ਦੇ ਸੱਦੇ ਤੇ ਅੱਜ ਮੋਦੀ ਸਰਕਾਰ ਦਾ ਪੁਤਲਾ ਫੂਕਿਆ, ਕਿਉਂਕਿ ਜੋ ਸਾਡੇ ਲੋਕ, ਦੇਸ਼ ਦੇ ਲੋਕ ਆਪਣੇ ਹੱਕਾਂ ਦੇ ਲਈ ਮੰਨੀਆਂ ਹੋਈਆਂ ਮੰਗਾਂ ਨੂੰ ਮਨਵਾਉਣ ਲਈ delhi ਜਾ ਰਹੇ ਸੀ, ਉਹਨਾਂ ਤੇ ਸ਼ਾਂਤਮਈ ਜਾਂਦਿਆਂ ਤੇ ਗੋਲੀਆਂ ਚਲਾਈਆਂ ਨੇ ਤੇ bjp ਦੀ Haryana ਸਰਕਾਰ ਉਹਨਾਂ ਨੂੰ ਸਨਮਾਨਿਤ ਕਰਨ ਲਈ ਰਾਸ਼ਟਰਪਤੀ ਨੂੰ ਉਹਨਾਂ ਨੇ ਲੈਟਰ ਭੇਜਿਆ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਉਸ ਦੇ ਰੋਸ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਪੂਰੇ ਜ਼ਿਲ੍ਹੇ ਦੇ ਹਰ ਇੱਕ ਪਿੰਡ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਰੋਸ ਜ਼ਾਹਰ ਕਰਿਆ ਵੀ ਇਹਨਾਂ ਇਹ ਕੰਮ ਪਹਿਲੀ ਵਾਰ ਹੋ ਰਿਹਾ ਵੀ ਆਪਣੇ ਦੇਸ਼ ਦੇ ਲੋਕਾਂ ਤੇ ਗੋਲੀ ਚਲਾਉਣ ਵਾਲਿਆਂ ਨੂੰ ਸਨਮਾਨਿਤ ਕੀਤਾ ਜਾਵੇ।
ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ delhi ਜਾਣ ਦਿੱਤਾ ਜਾਵੇ, ਸ਼ਾਂਤਮਈ ਜਾ ਰਹੇ ਸੀ। ਉਲਟਾ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਨੇ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਜੋ ਕਮੇਟੀ ਬਣੀ ਆ, ਸਿੱਟ ਬਣੀ ਆ, ਉਹਦੇ ਉੱਤੇ ਜਿਹੜੇ ਵੀ ਦੋਸ਼ੀਆਂ ਤੇ ਗੋਲੀ ਚਲਾਈ ਆ, ਕਿਉਂਕਿ ਕੋਈ ਕੋਈ ਵੀ ਕਾਨੂੰਨ ਅਧਿਕਾਰ ਨਹੀਂ ਦਿੰਦਾ ਸ਼ਾਂਤਮਈ ਲੋਕਾਂ ਤੇ ਗੋਲੀਆਂ ਚਲਾਉਣ ਦਾ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਗੱਲ ਕੀਤੀ ਜਾਵੇ ludhiana ਟੋਲ ਪਲਾਜ਼ਾ ਦੁਬਾਰਾ ਫਿਰ ਮੁੜ ਚਾਲੂ ਹੋ ਗਿਆ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਜਿਹੜਾ ludhiana ਟੋਲ ਪਲਾਜ਼ਾ ਹੈਗਾ ਉਹ ਅਜੇ ਕੋਈ ਸਾਡੀ ਆਪਸ ਦੇ ਵਿੱਚ ਗੱਲਬਾਤ ਨਹੀਂ ਹੋਈ। ਉਹ ਜਿਵੇਂ ਵੀ ਸਾਡੀ ਸੂਬਾ ਕਮੇਟੀ ਜਾਂ ਸਾਡਾ ਮੀਟਿੰਗ ਹੋਊਗੀ, ਉਹਦੇ ਉੱਤੇ ਅਸੀਂ ਹੁਣ ਇਹ ਵਿਚਾਰਿਆ ਜਾਊਗਾ, ਉੱਥੇ ਬੈਠ ਕੇ ਸਾਰੀ ਗੱਲਬਾਤ ਕੀਤੀ ਜਾਊਗੀ।